ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਆਪਣੇ ਚੈਨਲ ਪੰਜਾਬੀ ਕਿਚਨ ਵਲੌਗਸ ਤੇ। ਹੋਰ ਸੁਣਾਓ ਜੀ, ਕਿਵੇਂ ਹੋ ਤੁਸੀਂ? ਉਮੀਦ ਹੈ ਸਾਰੇ ਠੀਕ ਠਾਕ ਹੋਵੋਗੇ ਤੇ ਰਾਜੀ ਖੁਸ਼ੀ ਹੋਵੋਗੇ ਜੀ। ਵਾਹਿਗੁਰੂ ਜੀ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖਣ ਜੀ। ਇੱਥੇ ਮੈਂ ਕੱਪੜੇ ਧੋ ਲਏ ਸੀ ਜੀ, ਕੁਝ ਪਹਿਲਾਂ ਸੁੱਕਣੇ ਪਾ ਦਿੱਤੇ ਨੇ ਤੇ ਇਹ ਜਿਹੜੇ ਰਹਿੰਦੇ ਸੀ ਹੁਣ ਪਾ ਦਿੰਨੇ ਆ ਜੀ ਆਪਾਂ। ਅੱਜ ਸਵੇਰੇ ਨਹੀਂ ਧੋਤੇ ਗਏ ਜੀ। ਕਈ ਵਾਰੀ ਐਂ ਹੁੰਦਾ ਜੀ, ਸਵੇਰੇ ਮਸ਼ੀਨ ਚਲਾ ਦਿੰਦੇ ਹਾਂ ਤਾਂ ਚੱਲ ਜਾਂਦੀ ਹੈ ਜੀ, ਜੇ ਥੋੜ੍ਹਾ ਜਿਹਾ ਵੀ ਲੇਟ ਹੋ ਜਾਈਏ ਫਿਰ ਹੋਰ ਕੰਮ ਵੱਧ ਹੋ ਜਾਂਦੇ ਨੇ ਤੇ ਜਿੱਥੇ ਆਪਾਂ ਕੱਪੜੇ ਧੋਨੇ ਧੁੱਪ ਆ ਜਾਂਦੀ ਹੈ, ਤਾਂ ਕਰਕੇ ਐਂ ਹੋ ਜਾਂਦਾ ਵੀ ਚਲੋ ਦੁਪਹਿਰੇ ਬਾਅਦ ਧੋ ਲਾਂਗੇ। ਇੱਥੇ ਟਾਈਮ ਸੀਗਾ ਜੀ ਸਵਾ ਕੁ ਚਾਰ ਵਜੇ ਦਾ। ਇਹ ਧੋ ਕੇ ਸੁੱਕਣੇ ਪਾ ਦਾਂਗੇ ਆਪਾਂ। ਕੱਪੜੇ ਤਾਂ ਡੇਲੀ ਧੋਣੇ ਰਹੇ ਹੁੰਦੇ ਨੇ ਜੀ ਰੋਜ਼ ਜੇ ਪਾਉਣ ਵਾਲੇ, ਗਰਮੀ ਕਰਕੇ ਜ਼ਿਆਦਾ ਹੋ ਜਾਂਦੇ ਨੇ, ਦੋ ਦੋ ਸੂਟ ਵੀ ਹੋ ਜਾਂਦੇ ਨੇ ਜੀ ਰੋਜ਼। ਮੈਲੇ ਤਾਂ ਹੁੰਦੇ ਨਹੀਂ, ਗਰਮੀ ਦੀ ਇਹ ਸਮੈਲ ਜੀ ਹੋ ਜਾਂਦੀ ਹੈ ਜੀ, ਉਹਦੇ ਕਰਕੇ ਬਸ ਦੋ ਦੋ ਸੂਟ ਲਾਹੇ ਜਾਂਦੇ ਨੇ। ਇਹ ਸੁੱਕਣੇ ਪਾ ਦਾਂਗੇ ਜੀ, ਸੁੱਕ ਜਾਣਗੇ ਜੀ, ਹਜੇ ਤਾਂ ਟਾਈਮ ਬਹੁਤ ਹੈ। ਇੱਥੇ ਨਾਲੇ ਆਪਣੇ ਦੁਪਹਿਰੇ ਬਾਅਦ ਇੱਧਰੋਂ ਸੌਂ ਆ ਜਾਂਦੀ ਹੈ ਜੀ, ਡੀਕ ਦੀ ਜਿਹੜੀ ਡੀਕ ਬਾਹਰਲੇ ਪਾਸੇ ਲੱਗੀ ਹੋਈ ਹੈ ਆਪਣੇ ਕੰਧ ਦੇ, ਤੇ ਸਵੇਰੇ ਬਹੁਤ ਧੁੱਪ ਹੁੰਦੀ ਹੈ। ਜੇ ਥੋੜ੍ਹਾ ਜਿਹਾ ਲੇਟ ਹੋ ਜਾਈਏ ਕੱਪੜੇ ਧੋਣ ਨੂੰ ਫਿਰ ਧੁੱਪੇ ਮਨ ਨਹੀਂ ਕਰਦਾ ਹੈਗਾ ਜੀ। ਹੁਣ ਕਈ ਦਿਨਾਂ ਦੀ ਧੁੱਪ ਵੀ ਕੈੜੀ ਹੁੰਦੀ ਹੈ, ਗਰਮੀ ਬਹੁਤ ਹੋ ਗਈ ਦੁਬਾਰੇ ਫਿਰ। ਪਹਿਲਾਂ ਵੀ ਸੀਗੀ ਜੀ ਗਰਮੀ, ਪਹਿਲਾਂ ਥੋੜ੍ਹੀ ਜਿਹੀ ਹੋਰ ਤਰ੍ਹਾਂ ਦੀ ਸੀ, ਹੁਣ ਧੁੱਪ ਤਾਂ ਨਿਕਲਦੀ ਹੈ ਜੀ। ਅੱਜ ਹਵਾ ਨਹੀਂ ਸੀ, ਦੋ ਤਿੰਨ ਦਿਨ ਤਾਂ ਹਵਾ ਚੱਲਦੀ ਰਹੀ ਹੈ, ਅੱਜ ਤਾਂ ਥੋੜ੍ਹੀ ਥੋੜ੍ਹੀ ਸੀਗੀ, ਜ਼ਿਆਦਾ ਨਹੀਂ ਸੀ। ਜਿੰਨੀ ਕੁ ਵੀ ਹੈਗੀ ਜੀ ਇੱਥੇ ਹਵਾ ਲੱਗਦੀ ਹੈ ਕੱਪੜਿਆਂ ਨੂੰ, ਸੁੱਕ ਜਾਣਗੇ। ਅਜੀ ਸਵਾ ਕੁ ਚਾਰ ਦਾ ਟਾਈਮ ਹੈ ਜੀ, ਹਨੇਰੇ ਤੱਕ ਪਏ ਰਹਿਣਗੇ। ਜਦੋਂ ਆਪਾਂ ਕੰਮ ਕਰਕੇ ਹਟਾਂਗੇ ਜੀ ਸਾਰੇ ਅੰਦਰੋਂ, ਫੇਰ ਲਾ ਕੇ ਅੰਦਰ ਲੈ ਜਾਂਗੇ, ਜਦ ਤੱਕ ਪਈ ਰਹਿਣਗੇ ਜੀ। ਹੁਣ ਤਾਂ ਤਰੇਲ ਨਹੀਂ ਪੈਂਦੀ ਹੈਗੀ ਗਰਮੀ ਕਰਕੇ, ਸੁੱਕੀ ਜਾਂਦੇ ਨੇ ਜੀ ਪਏ। ਲਓ ਜੀ, ਇਹ ਪਾ ਦਿੱਤੇ ਨੇ ਸੁੱਕਣੇ। ਉਸ ਤੋਂ ਬਾਅਦ ਆ ਗਈ ਸੀ ਜੀ ਇੱਧਰ ਆਪਾਂ ਮੱਝਾਂ ਵੱਲ ਜਾਊਂਗੀ ਹੁਣ ਧਾਰਾਂ ਚੋਣ। ਇਹ ਆਪਣਾ ਦਲੀਆ ਬਣਾ ਕੇ ਰੱਖਿਆ ਹੋਇਆ ਜੀ, ਤਾਂਸਲੇ ਦੇ ਵਿੱਚ ਹੁਣ ਕੱਢਿਆ, ਸਵੇਰੇ ਬਣਾਇਆ ਸੀਗਾ, ਹੁਣ ਚਾਰ ਦਾਂਗੇ ਇਹਨੂੰ, ਠੰਡਾ ਹੋਇਆ ਪਿਆ ਜੀ ਇਹ। ਇੱਥੇ ਲੱਗੀ ਸੀ ਜੀ ਅੱਜ ਭਿੰਡੀਆਂ ਦੀ ਸਬਜ਼ੀ ਬਣਾਉਣ। ਇਹ ਤੇਲ ਮੈਂ ਲੂਣੇ ਦੇ ਵਿੱਚ ਪਾ ਲਿਆ, ਗਰਮ ਹੋ ਗਿਆ ਤੇਲ ਆਪਣਾ। ਤੇ ਇੱਧਰ ਰੱਖ ਲਿਆ ਜੀ ਦੁੱਧ ਉਬਾਲੀ ਲਈ। ਇਹ ਭਿੰਡੀਆਂ ਧੋ ਕੇ ਸੁਕਾ ਕੇ ਚੰਗੀ ਤਰ੍ਹਾਂ ਫੇਰ ਕੱਟੀਆਂ ਸੀ ਜੀ ਆਪਾਂ, ਤੇ ਨਾਲ ਉੱਤੇ ਤਿੰਨ ਚਾਰ ਹਰੀਆਂ ਮਿਰਚਾਂ ਕੱਟ ਲਈਆਂ, ਬਾਕੀ ਆਪਾਂ ਲਾਲ ਪਾ ਲਾਂਗੇ ਜੀ।
ਜਿੰਨੇ ਟਾਈਮ ਦੇ ਵਿੱਚ ਇਹ ਪੱਕਣਗੀਆਂ, ਉਨੇ ਟਾਈਮ 'ਚ ਮੈਂ ਪਿਆਜ਼ ਕੱਟ ਕੇ ਤਿਆਰ ਕਰ ਲੈਂਦੇ ਹਾਂ ਜੀ। ਪਿਆਜ਼ ਮੈਂ ਛਿੱਲ ਲਏ ਨੇ, ਕੱਟ ਲੈਂਦੇ ਇਹਨਾਂ ਨੂੰ ਆਪਾਂ। ਪਹਿਲਾਂ ਭਿੰਡੀਆਂ ਦੇ ਵਿੱਚ ਟਮਾਟਰ ਪਾ ਆਹ ਕਰ ਲਈ, ਸੌਰੀ, ਨਿੰਬੂ ਥੋੜ੍ਹਾ ਜਿਹਾ। ਇੰਨੇ ਜ਼ਿਆਦਾ ਕੌੜੇ ਨੇ ਨਾ ਪਿਆਜ਼ ਆਪਣੇ। ਅੱਜ ਮੈਂ ਅੰਦਰ ਉਰੇ ਕੋਲੇ ਖੜ ਕੇ ਕੱਟ ਰਹੀ ਹਾਂ ਜੀ, ਪੰਗਾ ਲੈ ਲਿਆ ਅੰਦਰ ਖੜਨ ਦਾ, ਬਾਹਰ ਵਧੀਆ ਰਹਿੰਦੇ ਨੇ। ਇੰਨੇ ਜ਼ਿਆਦਾ ਅੱਖਾਂ 'ਚ ਪੈਂਦੇ ਨੇ ਨਾ, ਅੱਖਾਂ ਵੀ ਨਹੀਂ ਖੁੱਲਦੀਆਂ। ਲਓ ਜੀ, ਇਹ ਆਪਾਂ ਪਾ ਦਿੱਤਾ ਨਿੰਬੂ। ਇਹ ਚਾਹ ਪਾਣੀ ਨਾਲ ਪਾ ਤਾ ਜੀ, ਇਹਦਾ ਬੀਜ ਵਗੈਰਾ ਨਹੀਂ ਵਿੱਚ ਜਾਣਗੇ। ਇਹ ਘਰ ਦੇ ਨਿੰਬੂ ਨੇ ਜੀ, ਇਹਨਾਂ ਦਾ ਪਾਣੀ ਜ਼ਿਆਦਾ ਖੱਟਾ ਨਹੀਂ ਹੈਗਾ, ਤਾਂ ਕਰਕੇ ਆਪਾਂ ਥੋੜ੍ਹਾ ਜਿਹਾ ਵੱਧ ਪਾਇਆ। ਇੱਧਰ ਦੁੱਧ ਦਾ ਵੀ ਧਿਆਨ ਰੱਖਾਂਗੇ ਜੀ। ਕਈ ਵਾਰੀ ਉੱਬਲ ਜਾਂਦਾ ਜੀ ਦੁੱਧ, ਨਾ ਧਿਆਨ ਦੇ। ਜੇ ਤਾਂ ਧਰ ਕੇ ਇਹਨੂੰ ਕੋਲੇ ਖੜੇ ਰਹਿੰਦੇ ਹਾਂ, ਫਿਰ ਤਾਂ ਇਹ ਲੱਗਦਾ ਵੀ ਬਹੁਤ ਟਾਈਮ ਹੋ ਗਿਆ ਖੜਿਆਂ ਨੂੰ, ਉਬਾਲੀ ਨਹੀਂ ਆਉਂਦੀ। ਇੱਕ ਦਿਨ ਮੈਂ ਧਰ ਕੇ ਉੱਧਰ ਚਲੀ ਗਈ ਵੀ ਹਜੇ ਤਾਂ ਹੁਣੀ ਧਰ ਕੇ ਆਈ ਹਾਂ, ਆ ਕੇ ਦੇਖਿਆ ਤਾਂ ਉੱਬਲ ਗਿਆ ਦੁੱਧ। ਸਾਰੀ ਸੈਲਫ ਸਾਫ਼ ਕਰੀ, ਸਾਰਾ ਗੈਸ ਸਾਫ਼ ਕਰਿਆ ਜੀ। ਬਹੁਤ ਕੰਮ ਵੱਧ ਜਾਂਦਾ ਫਿਰ ਜੇ ਉੱਬਲ ਜੇ, ਨਾਲੇ ਦੁੱਧ ਡੁੱਲ ਜਾਂਦਾ ਜੀ, ਨੁਕਸਾਨ ਹੋ ਜਾਂਦਾ। ਜ਼ਿਆਦਾ ਤਾਂ ਹੀ ਹੁੰਦੀ ਹੈ ਜੀ ਕੋਸ਼ਿਸ਼ ਵੀ ਨੇ ਕੋਲੇ ਖੜ ਕੇ ਆਪਾਂ ਉਬਾਲੀ ਦੇਈਏ ਉਹਨੂੰ। ਕਈ ਵਾਰੀ ਤਾਂ ਕੋਲੇ ਖੜਿਆਂ ਤੋਂ ਵੀ ਉੱਬਲ ਜਾਂਦਾ ਜੀ। ਜੇ ਹੁਣ ਇੱਧਰ ਪਿਆਜ਼ ਕੱਟਦੀ ਹਾਂ, ਜੇ ਮਾੜਾ ਜਿਹਾ ਨਾ ਉੱਧਰ ਧਿਆਨ ਹੋਇਆ, ਬਾਹਰ ਡੁੱਲੇ ਦਾ ਹੀ ਪਤਾ ਲੱਗਦਾ ਵੀ ਬਾਹਰ ਡੁੱਲ ਗਿਆ। ਮੋਟੇ ਮੋਟੇ ਕੱਟ ਕੇ ਪਿਆਜ਼ ਪਾ ਦਾਂਗੇ ਆਪਾਂ ਵਿੱਚ। ਇੱਕ ਟਮਾਟਰ ਪਾ ਦੂੰਗੀ ਬਾਅਦ ਚ, ਨਾਲ ਹੀ ਪਿਆਜ਼ਾਂ ਦੇ ਵੀ ਉਹ ਵੀ ਕੱਟ ਕੇ ਪਾ ਦੂੰ। ਜਿਹੜੇ ਭੈਣ ਭਰਾ ਆਪਣੇ ਚੈਨਲ ਤੇ ਆਉਂਦੇ ਨੇ ਜੀ, ਵੀਡੀਓ ਵਾਚ ਕਰਦੇ ਨੇ, ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਜਿਹੜੇ ਸੋਹਣੇ ਸੋਹਣੇ ਕਮੈਂਟ ਕਰਦੇ ਨੇ, ਉਹਨਾਂ ਸਾਰਿਆਂ ਦਾ ਵੀ ਧੰਨਵਾਦ ਹੈ ਜੀ। ਤੇ ਜਿਹੜੇ ਆਪਣੇ ਚੈਨਲ ਤੇ ਨਵੇਂ ਆਏ ਨੇ, ਉਹਨਾਂ ਦਾ ਵੀ ਸਾਰਿਆਂ ਦਾ ਧੰਨਵਾਦ ਹੈ ਜੀ।
ਲਓ ਜੀ, ਭਿੰਡੀਆਂ ਤਾਂ ਆਪਣੀਆਂ ਤਿਆਰ ਨੇ। ਆ ਗਈ ਜੀ ਦੁੱਧ ਨੂੰ ਉਬਾਲੇ। ਹੁਣ ਆਪਾਂ ਪਿਆਜ਼ ਕੱਟ ਕੇ ਪਾ ਦਈਏ ਵਿੱਚ, ਫਿਰ ਇੱਕ ਟਮਾਟਰ ਕੱਟ ਕੇ ਪਾ ਦੂੰਗੀ ਜੀ। ਛੋਟੇ ਸਾਈਜ਼ ਦੇ ਟਮਾਟਰ ਪਾਉਂ, ਜ਼ਿਆਦਾ ਵੱਡਾ ਨਹੀਂ ਪਾਉਂਦੀ। ਇਹ ਛਿੱਲ ਕੇ ਪਹਿਲਾਂ ਧੋ ਲਏ ਨੇ ਪਿਆਜ਼ ਆਪਾਂ, ਬਾਅਦ ਚ ਨਹੀਂ ਧੋਤੇ ਹੈਗੇ। ਇੱਥੇ ਨਾਲ ਮੈਂ ਗੁੰਨਣ ਲੱਗ ਗਈ ਸੀ ਆਟਾ। ਥੋੜ੍ਹੀ ਜਿਹੀ ਰੈਸਟ ਲਈ ਰੱਖ ਦਾਂਗੇ ਆਟੇ ਨੂੰ ਆਪਾਂ। ਆਟਾ ਮੈਂ ਇੱਕ ਟਾਈਮ ਲਈ ਗੁੰਨਦੀ ਹੁੰਦੀ ਹਾਂ ਜੀ, ਜ਼ਿਆਦਾ ਨਹੀਂ ਗੁੰਨਦੇ, ਉਨਾ ਕੁ ਗੁੰਨਦੇ ਜਿੰਨੇ ਕੁ ਰੋਟੀਆਂ ਪਕਾ ਦਈਏ ਬਸ ਆਪਾਂ ਇਹਦੀਆਂ। ਗੁੰਨ ਕੇ ਰੱਖ ਦਿੰਦੇ ਹਾਂ ਤੇ ਇੱਧਰ ਸਬਜ਼ੀ ਦੇ ਵਿੱਚ ਪਾ ਦਾਂਗੇ ਲੂਣ ਮਿਰਚ। ਹੁਣ ਦੁਬਾਰੇ ਫੇਰ ਮੁੱਕੀ ਦੇ ਲਾਂਗੇ ਜਦ ਰੋਟੀ ਬਣਾਉਣ ਲੱਗੂਗੀ। ਹੁਣ ਲੂਣ ਮਿਰਚ ਪਾ ਦਿੰਦੇ ਹਾਂ ਜੀ ਆਪਾਂ। ਇਹ ਨਿੰਬੂ ਜਾਂ ਸਿਰਕਾ ਪਾਉਣ ਨਾਲ ਜਿਹੜੀ ਇਹਦੀ ਲੇਸ ਹੁੰਦੀ ਹੈ ਭਿੰਡੀਆਂ ਦੀ, ਉਹ ਸਾਰੀ ਥੱਲੇ ਲੱਗ ਜਾਂਦੀ ਹੈ ਜੀ ਭਾਂਡੇ ਨੂੰ, ਭਿੰਡੀਆਂ ਬਿਲਕੁਲ ਵਧੀਆ ਬਣਦੀਆਂ ਨੇ। ਤੇ ਕੱਲੀ ਕੱਲੀ ਰਹਿੰਦੀ ਹੈ ਭਿੰਡੀਆਂ, ਚਿਪਕੀਆਂ ਜਿਹੀਆਂ ਨਹੀਂ ਬਣਦੀਆਂ ਹੈਗੀਆਂ। ਇਸ ਆਪਾਂ ਹਰੀਆਂ ਮਿਰਚਾਂ ਪਾਤੀਆਂ ਸੀਗੀਆਂ, ਤਾਂ ਕਰਕੇ ਲਾਲ ਮਿਰਚ ਆਪਾਂ ਘੱਟ ਹੀ ਪਾਈ ਹੈ। ਬਿਲਕੁਲ ਸਿੰਪਲ ਜਿਹੀ ਬਣਾਉਂਦੇ ਹੁੰਦੇ ਹਾਂ, ਹੋਰ ਆਪਾਂ ਇਹਦੇ ਵਿੱਚ ਕੋਈ ਮਸਾਲਾ ਨਹੀਂ ਪਾਉਂਦੇ, ਬਸ ਲੂਣ ਮਿਰਚ ਹਲਦੀ ਪਾਈ ਆ ਤਿੰਨ ਚੀਜ਼ਾਂ। ਤਿੰਨੇ ਚੀਜ਼ਾਂ ਮਸਾਲਿਆਂ 'ਚ ਹੋ ਗਈਆਂ ਜੀ, ਤਿੰਨੇ ਆਪਣੇ ਭਿੰਡੀਆਂ, ਪਿਆਜ਼ ਤੇ ਟਮਾਟਰ ਹੋ ਗਏ। ਸੁੱਕੀ ਸਬਜ਼ੀ ਤਾਂ ਬਣ ਕੇ ਬਿਲਕੁਲ ਥੋੜ੍ਹੀ ਜਿਹੀ ਰਹਿ ਜਾਂਦੀ ਹੈ। ਜਦ ਭਿੰਡੀਆਂ ਬਣ ਜਾਂਦੀਆਂ, ਕਲਰ ਬਹੁਤ ਸੋਹਣਾ ਆਉਂਦਾ ਜੀ, ਟਮਾਟਰ ਪਾਏ ਕਰਕੇ ਦੋ ਤਿੰਨ ਰੰਗਾਂ ਦੀ ਦਿਖਣ ਲੱਗ ਜਾਂਦੀ ਹੈ।
ਸਬਜ਼ੀ ਆਪਣੀ ਬਣਨ ਵਾਲੀ ਹੈ ਜੀ ਬਸ। ਮਸਾਲੇ ਪਾਉਣ ਤੋਂ ਬਾਅਦ ਥੋੜਾ ਜਿਹਾ ਸੇਕ ਲਵਾਉਣੀ ਹੁੰਦੀ ਆ ਉਹਨਾਂ ਨੂੰ, ਮਸਾਲੇ ਕੱਚੇ ਨਾ ਰਹਿਣ। ਤੇ ਇਹ ਲੱਗ ਗਈ ਸੀ ਜੀ ਮੈਂ ਬ੍ਰੈਡਾਂ ਨੂੰ ਜੈਮ ਲਾਉਣ ਇੱਧਰ। ਇਸ ਤੋਂ ਬਾਅਦ ਗੈਸ ਸਬਜ਼ੀ ਹਿਲਾ ਕੇ ਗੈਸ ਬੰਦ ਕਰ ਦਾਂਗੇ। ਲੈ ਹੈ ਲੈ ਵੀ। ਲਓ ਜੀ, ਸਬਜ਼ੀ ਆਪਣੀ ਬਣ ਗਈ, ਗੈਸ ਬੰਦ ਕਰ ਦਿੰਦੇ ਹਾਂ। ਅੱਜ ਦੀ ਵੀਡੀਓ ਇੰਨੀ ਜੀ। ਜੇ ਵਧੀਆ ਲੱਗੀ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਨਾ। ਜਿਹੜੇ ਚੈਨਲ ਤੇ ਪਹਿਲੀ ਵਾਰੀ ਆਏ ਨੇ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ।